ਅਸਲ 'ਚ ਇਨਸਾਨ ਦੀ ਬੁੱਧੀ ਅੱਜ ਖੜੀ ਕਿੱਥੇ ਆ? ਗੱਲਾਂ ਤਾਂ ਪਰਮਾਤਮਾ ਪਰਮੇਸ਼ਰ ਨੂੰ ਪਾਉਣ ਦੀਆਂ ਕਰਦਾ, ਲੇਕਿਨ ਹਜੇ ਵੀ ਖੜਾ ਕਿੱਥੇ ਹੈ? ਉਹ ਆਪਣਾ, ਉਹ ਪਰਾਇਆ, ਉਹ ਹਿੰਦੂ, ਉਹ ਮੁਸਲਿਮ, ਉਹ ਸਿੱਖ, ਉਹ ਈਸਾਈ। ਕਿ ਇਹਨਾਂ ਗੱਲਾਂ ਕਰਕੇ ਪਰਮਾਤਮਾ ਨੂੰ ਪਾਇਆ ਜਾ ਸਕਦਾ ਕਿ ਨਹੀਂ ਪਾਇਆ ਜਾ ਸਕਦਾ? ਕਿਉਂਕਿ ਗੁਰਬਾਣੀ ਖੁਦ ਖਿਲਾਫ ਇਹਨਾਂ ਗੱਲਾਂ ਦੇ। ਲਿਖਿਆ ਕਿ ਮੁਖ ਨਿੰਦਾ ਆਖਾਂ ਦਿਨ ਰਾਤ। ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਰਚਿਤ ਹੈ ਤੇ ਲਿਖਿਆ, ਮੁਖ ਨਿੰਦਾ ਆਖਾਂ ਦਿਨ ਰਾਤ। ਮੂੰਹ ਦੇ ਵਿੱਚੋਂ ਨਿੰਦਾ, ਦਿਨ ਤੇ ਰਾਤ ਨਿੰਦਾ ਹੀ ਕਰੀ ਜਾਂਦਾ, ਉਹ ਨਹੀਂ ਚੰਗਾ, ਉਹ ਬੁਰਾ, ਉਹਨੇ ਐਂ ਕੀਤਾ, ਐ ਮੈਂ ਉਹਦੇ ਨਾਲੋਂ ਚੰਗਾ, ਉਹਦੇ ਨਾਲੋਂ ਘਟੀਆ। ਫਿਰਕਾ ਪ੍ਰਸਤ ਤਾਂ ਖੁਦ ਬਣ ਰਹੇ ਆ ਤੇ ਗੱਲਾਂ ਪਰਮਾਤਮਾ ਨੂੰ ਪਾਉਣ ਦੀਆਂ ਕਰਦੇ ਆ, ਗੱਲਾਂ ਉਸ ਪੈਗੰਬਰ ਦੀਆਂ ਕਰਦੇ ਆ ਜਿਹੜਾ ਇਹਨਾਂ ਸਭ ਚੀਜ਼ਾਂ ਤੋਂ ਆਪਾਂ ਨੂੰ ਅਲੱਗ ਕਰਕੇ ਗਿਆ, ਪਿਆਰ ਦਾ ਸੁਨੇਹਾ ਜੋ ਦੇ ਕੇ ਗਿਆ ਸਭ ਨੂੰ। ਆਪਾਂ ਗੱਲਾਂ ਉਹਦੀਆਂ ਉਹਨੂੰ ਪਾਉਣ ਦੀਆਂ ਕਰਦੇ ਆ ਤੇ ਖੁਦ ਕਿਸ ਚੀਜ਼ 'ਚ ਫਸੇ ਹੋਏ ਆ ਕਿ ਉਹ ਕੌਣ ਕਿਹਨੂੰ ਮੰਨਦਾ, ਕੌਣ ਕਿਹਨੂੰ ਨਹੀਂ ਮੰਨਦਾ, ਉਹ ਉਹਦੇ ਨਾਲੋਂ ਚੰਗਾ, ਉਹ ਉਹਦੇ ਨਾਲੋਂ ਚੰਗਾ। ਗੱਲ ਢੁਕਦੀ ਕਿੱਥੇ ਆ? ਗੱਲ ਉੱਥੇ ਹੈ, ਜੇ ਪਾਉਣਾ ਹੈ ਨਾ ਉਸ ਮਾਰਗ ਨੂੰ ਤਾਂ ਸਭ ਤੋਂ ਪਹਿਲਾਂ ਨਿੰਦਾ ਦਵੈਸ ਛੱਡਣੀ ਹੀ ਪੈਣੀ ਆ, ਫਿਰ ਜਾ ਕੇ ਕਿਤੇ ਅੱਗੇ ਗੱਲ ਬਣਨੀ।